ਪਟਿਆਲਾ ਪੁਲਿਸ ਦਾ ਪਹਿਲੀ ਆਪਾਂ ਦੇਖ ਲਿਆ ਕਿ ਕਿਹੜੇ ਹਾਲਾਤ ਨੇ ਪਟਿਆਲੇ ਦੇ ਵਿੱਚ ਪੰਜਾਬ ਪੁਲਿਸ ਦੇ ਵਿੱਚ ਪੰਜਾਬ ਦੇ ਵਿੱਚ ਪੁਲਿਸ ਦਾ ਗੁੰਡਾ ਰਾਜ ਚੱਲ ਰਿਹਾ ਹੈ ਇੰਨੀ ਪਾਵਰ ਪੰਜਾਬ ਪੁਲਿਸ ਨੂੰ ਦਿੱਤੀ ਹੋਈ ਹੈ ਸਰਕਾਰ ਨੇ ਮੈਨੂੰ ਲੱਗਦਾ ਵੀ ਇਹ ਪੁਰਾਣੇ ਜਿਹੜੇ 80 90 ਦੇ ਦੌਰ ਦੇ ਵਿੱਚ ਆਪਾਂ ਜੋ ਦੇਖਿਆ ਅੱਜ ਜੋ ਹੋ ਰਿਹਾ ਕੋਈ ਸੁਣਵਾਈ ਨਹੀਂ ਉਲਟਾ ਧੱਕਾ ਕਿਸਾਨਾਂ ਨੂੰ ਪਹਿਲਾਂ ਤਾਂ ਮੀਟਿੰਗ ਲਈ ਬੁਲਾ ਕੇ ਹਟਕੜੀਆਂ ਲਗਾਈਆਂ ਗਈਆਂ ਪਹਿਲਾਂ ਤਾਂ ਇਸ ਗੱਲ ਨੂੰ ਲੈ ਕੇ ਪੰਜਾਬ ਦੇ ਵਿੱਚ ਕੱਲੇ-ਕੱਲੇ ਪਿੰਡ ਜਿਹੜੀਆਂ ਸਰਕਾਰ ਦੀ ਧੂਤਰ ਹੋ ਰਹੀ ਆ। ਇਹ ਕਹੋ ਜੀ ਸਰਕਾਰ ਆ ਕਿ ਮੀਟਿੰਗਾਂ ਲਈ ਕਿਸਾਨਾਂ ਨੂੰ ਬੁਲਾ ਕੇ ਉਹਨਾਂ ਨੂੰ ਹੱਤਕੜੀਆਂ। ਉਹਦੇ ਨਾਲ ਸ਼ੰਭੂ ਤੇ ਖੰਡੌੜੀ ਜਿਹੜਾ ਮੋਰਚੇ ਲੱਗੇ ਹੋਏ ਸੀ। ਉਹਨਾਂ ਨੂੰ ਪ੍ਰਸ਼ਾਸਨ ਵੱਲੋਂ ਚੱਕਿਆ ਜਾਂਦਾ ਉਹ ਰਾਤ ਨੂੰ। ਇਹਨਾਂ ਕਿਸਾਨਾਂ ਨੂੰ ਫੜਾਇਆ ਜਾਂਦਾ। ਉਹਦੇ 'ਚ ਜਦੋਂ ਕਿਸਾਨਾਂ ਦਾ ਇਹ ਧਰਨੇ ਨੂੰ ਚੱਕਰੇ ਸੀ ਪ੍ਰਸ਼ਾਸਨ ਕਿਤੇ ਜੀਵੀਸੀ ਮਸ਼ੀਨਾਂ ਨਾਲ ਲੈ ਕੇ ਆਇਆ। ਕਿਉਂਕਿ ਮੈਂ ਤਕਰੀਬਨ ਸਭ ਤੋਂ ਪਹਿਲਾਂ ਇਹ ਗੱਲ ਆਵਾਜ਼ ਚ ਕੀਤੀ ਸੀ ਕਿ ਜਿਹੜੀ ਉਹ ਪ੍ਰਸ਼ਾਸਨ ਨੇ ਰਾਤ ਨੂੰ ਕਾਰਵਾਈ ਕੀਤੀ ਆ ਉਹਦੇ 'ਚ ਖਨਾਉਰ ਦੇ ਐਮਐਲਏ ਗੁਰਲਾਲ ਖਨਾਉਰ ਨੇ ਨਿੱਜੀ ਤੌਰ ਤੇ ਜਿਹੜੀ ਆ ਪਿੰਡਾਂ ਦੇ ਵਿੱਚੋਂ ਆਮ ਆਦੀ ਪਾਰਟੀ ਦੀਆਂ ਪੰਚਾਇਤਾਂ ਨੂੰ ਫੋਨ ਕਰਕੇ ਕਿਹਾ ਕਿ ਟਰੈਕਟਰ ਲੈ ਕੇ ਜਾਓ ਬਹੁਤ ਪਿੰਡਾਂ 'ਚ ਸਨੇਹ ਲਾਏ ਲਾਏ ਤੇ ਲਵਾਏ ਕਿ ਜਾਓ ਉੱਤੇ ਟਰਾਲੀਆਂ ਨੂੰ ਆਸੇ ਪਾਸੇ ਖੜੀ ਜਦੋਂ ਹੁਣ ਐਮਐਲਏ ਨੇ ਪੰਚਾਇਤਾਂ ਨੂੰ ਕਹਿਣਾ ਤਾਂ ਕੁਦਰਤੀ ਗੱਲ ਆ ਸਰਪੰਚਾਂ ਨੇ ਕਈਆਂ ਨੇ ਨਾ ਵੀ ਕਰਤੀ ਕਈਆਂ ਨੇ ਫਿਰ ਦਬਕਾ ਚੱਲਦੇ ਹੋਏ ਚਲੇ ਵੀ ਗਏ ਜਦੋਂ ਰਾਤ ਨੂੰ ਕਾਰਵਾਈ ਹੁੰਦੀ ਆ ਉਹਦੇ ਵਿੱਚੋਂ ਬਹੁਤ ਟਰਾਲੀਆਂ ਇਹਨਾਂ ਕਲਰਕ ਰਿਪੋਰਟ ਦੇ ਮਤਲਬ 120 ਟਰਾਲੀ ਜਿਹੜੀ ਮਿਸ ਆ ਇਹ ਜਿਹੜੀ ਪਤਾ ਨਹੀਂ ਲੱਗੀ ਜਿਹੜੀ ਗੈਪ ਹੋਈ ਆ ਬਹੁਤ ਮਿਲੀਆਂ ਵੀ ਜਦੋਂ ਅਸੀਂ ਦੂਜੀ ਵਾਰ ਚੱਕੀ ਉਹ ਤੋਂ ਬਾਅਦ ਰਾਤ ਨੂੰ ਉਸੇ ਦਿਨ ਵੀਡੀਓ ਵਾਇਰਲ ਹੁੰਦੀ ਆ ਲੋ ਸੈਂਬਲੀ ਉਹਨਾਂ ਚਿੱਤਾਂ ਪਹਿਲੀ ਲੋ ਸੈਂਬਲੀ ਦੀ ਵੀਡੀਓ ਵਾਇਰਲ ਹੁੰਦੀ ਆ ਜਿੱਥੇ ਸ਼ੈੱਡ ਦੇ ਵਿੱਚ ਕਈ ਟਰਾਲੀਆਂ ਪੜੀਆਂ ਗਈਆਂ ਉਹ ਤੋਂ ਬਾਅਦ ਵੱਖ-ਵੱਖ ਪਿੰਡਾਂ ਦੇ ਵਿੱਚ ਉਹ ਗਾਹ ਪੈਣਾ ਸ਼ੁਰੂ ਹੋਇਆ ਕਿ ਖਾਸ ਕਰਕੇ ਐਮਐਲਏ ਦੇ ਨਜ਼ਦੀਕੀ ਨੇ ਜਿਹੜੇ ਬੰਦੇ ਉਹਨਾਂ ਤੋਂ ਟਰਾਲੀਆਂ ਜਿਹੜੀਆਂ ਬਰਾਮਪੂਰੀਆਂ ਨੇ ਇਹ ਹੁਣ ਮੇਰੇ ਕਹਿਣ ਦੀ ਗੱਲ ਨਹੀਂ ਇਹ ਤਾਂ ਜੱਗ ਜਾਰ ਹੋਈ ਪਈ ਹੈਗਾ कि ਜਿਹੜੀਆਂ ਟਰਾਲੀਆਂ ਜਿਹੜਾ ਸਮਾਨ ਏਸੀ ਹੋਰ ਵੀ ਜਿਹੜਾ ਸਾਰਜੋ ਸਮਾਨ ਆ ਕੋਈ ਫਰੀਜਾ ਉਹ ਹਲਕਾ ਘਨੌਰ ਦੇ ਐਮਐਲਏ ਦੇ ਕਰੀਬੀਆਂ ਦੇ ਘਰਾਂ ਤੋਂ ਮਿਲ ਰਿਆ ਹਾਲਾਂਕਿ ਸਫਾਈਆਂ ਬਹੁਤ ਦੇਰਿਆ ਐਮਐਲਏ ਰਾਤ ਫਿਰ ਅਸੀਂ ਇੱਕ ਬੜੀ ਦੁਖਦਾਈ ਵੀਡੀਓ ਸਾਹਮਣੇ ਆਈ ਜਿਸ ਮਸਲੇ ਲਈ ਅਜਿੰਦਰ ਹਸਪਤਾਲ ਕੱਥੀ ਹੋਣੀ ਇਹ ਕਰੋਲੀ ਪਿੰਡ ਤੋਂ ਨੇ ਵੀਰ ਇਹਨਾਂ ਨੇ ਕਿਸਾਨ ਯੂਨੀਅਨ ਵਾਲਾ ਇਹਨਾਂ ਨਾਲ ਸਬੰਧ ਕਰ ਰਿਹਾ ਕਿ ਤੁਹਾਡੇ ਏਰੀਆ 'ਚ ਵੀ ਟਰਾਲੀਆਂ ਆਈਆਂ ਨੇ ਦੇਖੋ ਇਹਨਾਂ ਨੇ ਕਿਸਾਨਾਂ ਦੇ ਹੱਕ 'ਚ ਚੋਰੀ ਦੇ ਖਿਲਾਫ ਆਵਾਜ਼ ਚੱਕੀ ਇਹਨਾਂ ਦਾ ਕਸੂਰ ਇਹਨਾਂ 'ਚ ਰਿਆਂ ਦਾ ਸਾਨੂੰ ਨਹੀਂ ਪਤਾ ਕਿ ਕਿਹੜੀ ਪਾਰਟੀ ਨਾਲ ਸੰਬੰਧਤ ਨੇ ਪਾਰਟੀਵਾਦੀ ਤੋਂ ਪਰੇ ਹੋ ਕੇ ਇਹਨਾਂ ਦੀ ਰਾਤ ਵੀਡੀਓ ਜਿਹੜੀ ਪਾਈ ਆ ਉਹਨੂੰ ਦੇਖ ਕੇ ਸੀ ਇੱਥੇ ਪਹੁੰਚੇ ਆ ਕਿ ਯਾਰ ਹੱਦ ਹੋ ਗਈ ਮਤਲਬ ਜੇ ਕੋਈ ਕਿਸਾਨਾਂ ਦੇ ਹੱਕ ਦੇ ਵਿੱਚ ਇਹ ਪਰਿਵਾਰ ਬੋਲਿਆ ਕਿ ਭਾਈ ਸਾਡੇ ਪਿੰਡ ਵੀ ਟਰਾਲੀਆਂ ਖੜੀਆਂ ਨੇ ਤਾਂ ਉਲਟਾ ਜਦੋਂ ਉੱਥੇ ਪੰਚਾਇਤ ਕੱਟੀ ਹੁੰਦੀ ਆ ਮੋਢਬਰ ਬੰਦੇ ਇਕੱਠੇ ਹੁੰਦੇ ਨੇ ਉਹਦੇ 'ਚ ਮੰਨ ਵੀ ਜਾਂਦੇ ਨੇ ਕੁਝ ਬੰਦੇ ਕਿ ਹਾਂ ਟਰਾਲੀ ਹੈਗੀ ਉਹੀ ਜਿਵੇਂ ਭਗਵੰਤ ਮਾਨ ਨੇ ਕਿਸਾਨਾਂ ਨੂੰ ਧੋਖੇ ਨਾਲ ਬਲਾ ਕੇ ਹਤਕੜੀਆਂ ਲਾਈਆਂ ਇਹਨਾਂ ਨਾਲ ਵੀ ਇਹੋ ਜਿਹਾ ਕੁਝ ਹੀ ਹੋਇਆ ਕਿ ਧੋਖੇ ਨਾਲ ਬਲਾ ਕੇ ਗੱਲਬਾਤ ਕਰਨ ਦੇ ਜਰੀਏ ਇਹਨਾਂ ਤਿੰਨ ਬੰਦਿਆਂ ਪਰ ਹੁਣ 25 ਬੰਦੇ ਡਾਂਗਾ ਛੋਟੀਆਂ ਲੈ ਕੇ ਪਹੁੰਚਣ ਇਹ ਉਹੀ ਪਾਟ ਦੁਹਰਾਇਆ ਗਿਆ ਕਿਉਂਕਿ ਜਿਹੋ ਜੀ ਕੋਕੋ ਹੈ ਜੋ ਕੋਕੋ ਦੇ ਬੱਚੇ ਜੇ ਮੁੱਖ ਮੰਤਰੀ ਕਿਸਾਨਾਂ ਨੂੰ ਬਲਾ ਕੇ ਹਤਕੜੀਆਂ ਲਾ ਸਕਦਾ ਤਾਂ ਐਮਐਲਏ ਬੰਦਿਆਂ ਨੂੰ ਕੀ ਹੌਸਲੇ ਦਾ ਵਧਣੀ ਨੇ ਰਾਤ ਦੀ ਘਟਨਾ ਹੋਈ ਵੀ ਆ ਸਿਰ ਪਾੜੇ ਪਏ ਨੇ ਐਕਸਰੇ ਹੋ ਰਹੇ ਨੇ ਆ ਤਿੰਨੇ ਦੇਖੋ ਸਾਰਾ ਪਰਿਵਾਰ ਖੜੇ ਨੇ ਹੋ ਤੱਕ ਕੋਈ ਕਰ ਰਹੀ ਨਹੀਂ ਉਲਟਾ ਪ੍ਰੈਸ਼ਰ ਇਹਨਾਂ ਤੇ ਪਾਇਆ ਜਾ ਰਿਹਾ ਪਰ ਇਹ ਮੁੱਖ ਮੰਤਰੀ ਇਹਨਾਂ ਦੇ ਐਮਐਲਏ ਖਾਸ ਕਰਕੇ ਗੁਰਲਾਲ ਕਲੌ ਐਮਐਲਏ ਸਾਹਿਬ ਤੁਸੀਂ ਕੱਲ ਧਬਕੇ ਮਾਰਦੇ ਸੀ ਵੀਡੀਓ ਦੇ ਵਿੱਚ ਕਹਿੰਦੇ ਸੀ ਕਿ ਤੁਸੀਂ ਮਾਫੀਆਂ ਮੰਗਦੇ ਫਿਰੋਗੇ ਮਾਫੀਆਂ ਮੰਗਣ ਦਾ ਰਵਾਜ ਖੁੱਡਾ ਸਾਡਾ ਨਹੀਂ ਹੈਗਾ ਤੇ ਤੁਸੀਂ ਪੁੱਠਾ ਬੰਗਾ ਲੈ ਲਿਆ ਇਹ ਕਿਸਾਨਾਂ ਨਾਲ ਜਿਹੜਾ ਇਹ ਧੋਖਾ ਤੁਸੀਂ ਕੀਤਾ ਤੇ ਜਿਹੜੇ ਕਿਸਾਨਾਂ ਦੇ ਹੱਕ 'ਚ ਖੜ ਰਹੇ ਨੇ ਉਹਨਾਂ ਦੇ ਨਾਲ ਹੜਾਤਿਆਚਾਰ ਕਰ ਰਹੇ ਆ ਇਹ ਨਠਣ ਜਾਣਾ ਤੁਹਾਡੇ ਤੋਂ ਨਠਦਿਆਂ ਨੂੰ ਬਾਣ ਇੱਕੋ ਜਏ ਨੇ ਸਰਕਾਰ ਦਾ ਭਲੇਖਾ ਕੱਢ ਦੋ ਸਰਕਾਰਾਂ ਬੜੀਆਂ ਚਲੇਗੀਆਂ ਇੱਥੇ ਇੱਥੇ ਬਥੇਰੀ ਇੰਦਰਾ ਗਾਂਧੀ ਬਿਆਨਤ ਸਿੰਘ ਬਥੇਰੇ ਆ आले ਪਰਚਿਆਂ ਪੁਰਚਿਆਂ ਦੇ ਦਬਕ ਕੇ ਬਥੇਰਾ ਕੁਝ ਤੁਸੀਂ ਜੋਰ ਲਾ ਲਿਆ ਇੱਕ ਠੋਕ ਕੇ ਖੜੇ ਹਾਂ ਜਿੱਥੇ ਤੱਕ ਭਜੋਗੇ ਉੱਥੇ ਤੱਕ ਨਾਲ ਹੀ ਬਰਾਬਰ ਕੇ ਰਾਬਾ ਮੰਗਦੇ ਇਹ ਠੋਡਾ ਖਹਿੜਾ ਛੁੱਟਣਾ ਨਹੀਂ ਮਾਫ਼ੀ ਤੁਸੀਂ ਮੰਗੋ ਤੁਸੀਂ ਫੋਨ ਕਿਤੇ ਪਿੰਡਾਂ ਦੇ ਵਿੱਚ ਤੁਸੀਂ ਬੰਦੇ ਭੇਜੇ ਤੇ ਥੋੜੇ ਬੰਦਿਆਂ ਨੇ ਸਮਝ ਚੱਕਿਆ ਚੋਰੀ ਕੀਤਾ ਠੋਕ ਕੇ ਕਹਿੰਦੇ ਆ ਕੋਈ ਡਰ ਭੈ ਨਹੀਂ ਆ ਮੀਡੀਆ ਤੇ ਸਰਕਾਰ ਰੋ ਖੜੀ ਆ ਪਚਾ ਦਿਓ ਬਾਤ ਅੱਜ ਚਿੰਤਾ ਜਤਾ ਰਹੇ ਨੇ ਜੀ ਅਜੋ ਸ਼ੰਭੂ ਬਾਰਡਰ ਤੇ ਪਰਖ ਹੋਈ ਨੇ ਉਹਨਾਂ ਨੇ ਕਿਹਾ ਸਾਡੇ ਸਰਪੰਚ ਆਜੂ ਆਪਾਂ ਮਦਦ ਕਰਨੀ ਕਿਥਾਂ ਦਾ ਵੀ ਆਪਾਂ ਕਮੇਟੀ ਵਗੈਰਾ ਵੀ ਬਣਾਉਣੀ ਬਣਾ ਰਹੇ ਆਪਾਂ ਕਮੇਟੀ ਇਹ ਹੁਣ ਹੁਣ ਕਰਨ ਕੀ ਹੁਣ ਹੋਰ ਐਮਐਲਏ ਕੋਲ ਚਾਰਾ ਕੀ ਆ ਹੁਣ ਹੁਣ ਹੋਰ ਹੁਣ ਚਾਰਾ ਕੀ ਐਮਐਲਏ ਕੋਲ ਕਮੇਟੀਆਂ ਬਣਾਉਂਦਾ ਫਿਰਦਾ ਹੈ ਬਰਨਾਲ ਕਨੌਰ ਜੀ ਬੰਦੇ ਪੈ ਚਲੂ ਕਿਹਨੇ ਕਿਹਾ ਸੀ ਪਿੰਡਾਂ ਦੇ ਫੋਨ ਕਿਹਨੇ ਕਿਤੇ ਸੀ ਆਇਆ ਕਰੋ ਤੁਸੀਂ ਜਿਹੜੇ ਵੀ ਗੁਰੂ ਪੀਰ ਨੂੰ ਜਿਹੜੇ ਗੁਰਦੁਆਰੇ ਨੂੰ ਜਿਹੜੇ ਧਰਮਕਸਤਾਂ ਨੂੰ ਮੰਨਦੇ ਆ ਮੈਂ ਉਹਨਾਂ ਨੂੰ ਮੈਨੂੰ ਪਿੰਡਾਂ ਚੋਂ ਫੋਨ ਆਏ ਨੇ ਰਾਤ ਨੂੰ ਕਿ ਗੁਰਲਾਲ ਕਨੌਰ ਫੋਨ ਕਰ ਰਿਹਾ ਪਿੰਡਾਂ ਦੇ ਵਿੱਚ ਸੁਨੇਹ ਲ ਆ ਰਿਹਾ ਕਿ ਟਰੈਕਟਰ ਭੇਜੋ ਚੱਕੋਂ ਦੇ ਨੇਮ ਪਹਿਲਾਂ ਥੋੜੀ ਐਮਐਲਏ ਭਰਾਜ ਉੱਥੇ ਵਾਲੀ ਸੰਗਰੂਰ ਵਾਲੀ ਆਇਥੇ ਰੋੜੇ ਵਾਲ ਬੈਠੇ ਰਹੇ ਉਹ ਬਾਈ ਆ ਕੇ ਜਿਹਨੇ 35 ਲੱਖ ਦੇ ਆ ਸੀ ਇੱਕ ਹਫਤਾ ਹੈ ਜੀ ਮਨਜੀਤ ਕਾਕਾ ਇੱਕ ਹਫਤਾ ਬੈਠਿਆ ਰਿਹਾ ਕਿ ਆ ਜਾ ਬੀਬੀ ਨੇਮ ਚੱਕ ਤੇ ਬੀਬੀ ਨੱਠ ਗਈ ਨੇਮ ਚੱਕਣ ਲੱਗੇ ਲੱਤਾਂ ਕੰਬਦੀਆਂ ਨੇ ਬਹਿ ਤਾਂ ਤੁਸੀਂ ਜਿੰਨੇ ਝੁੱਟੀਆਂ ਜਿੰਨੇ ਪਾਪ ਕਮਾ ਰਹੇ ਹੋ ਨੇਮ ਨੂੰ ਤੁਹਾਡੇ ਲਈ ਵੱਡੀ ਗੱਲ ਆਇਆ ਨਹੀਂ ਅੱਡੀ ਪਰ ਇਹ ਗੱਲਾਂ ਹੁਣ ਐ ਨਿਪਟਣੀਆਂ ਗੁਰੂ ਦੇ ਕੇ ਜਾ ਕੇ ਕਿਉਂਕਿ ਪ੍ਰਸ਼ਾਸਨ ਨੂੰ ਮੇਰੀ ਬੇਨਤੀ ਆ ਪਹਿਲੇ ਹੀ ਤੁਹਾਡੀ ਕਰਨ ਵਾਲੇ ਮਸਲੇ ਦੇ ਵਿੱਚ ਕਿਰਕਰੀ ਹੋਈ ਪਈ ਆ ਪਟਿਆਲਾ ਪੁਲਿਸ ਦੀ ਥੂ-ਥੂ ਕਰ ਰਿਹਾ ਸਾਰਾ ਵਰਲਡ ਕਿ ਪਟਿਆਲਾ ਪੁਲਿਸ ਨੇ ਜਿਹੜਾ ਇੱਥੇ ਇੱਕ ਆਰਮੀ ਦੇ ਕਰਨਲ ਤੱਕ ਤੁਸੀਂ ਮਤਲਬ ਤਸੱਦ ਢਾ ਰਹੇ ਹੋ ਜਿਹੜੇ ਹੁਣ ਇਹ ਸੋਚੋ ਜਿਹੜੀ ਪੁਲਿਸ ਖਾਸ ਕਰਕੇ ਪਟਿਆਲਾ ਪੁਲਿਸ ਕਰਨਲ ਨੂੰ ਕੁਝ ਨਹੀਂ ਸਮਝ ਰਹੀ ਇਹ ਗਰੀਬ ਕਿਸਾਨਾਂ ਨੂੰ ਕੀ ਸਮਝੂਗੀ ਮੇਰੀ ਪੂਰੇ ਪੰਜਾਬ ਦੇ ਕਿਸਾਨਾਂ ਨੂੰ ਬੇਨਤੀ ਆ ਯੂਨੀਅਨ ਨੂੰ ਬੇਨਤੀ ਆ ਸਾਰੇ ਸਿਰਦ ਲੋਕਾਂ ਨੂੰ ਬੇਨਤੀ ਆ ਕੱਠੇ ਹੋਏ ਇਹ ਇਕੱਲਾ ਇਹਨਾਂ ਦਾ ਮਸਲਾ ਨਹੀਂ ਹੈਗਾ ਅੱਜ ਇਹਨਾਂ ਨੂੰ ਕੁੱਟਿਆ ਕੱਲ ਨੂੰ ਅਪਾ ਨੂੰ ਵੀ ਕੁੱਟਣਗੇ ਕਿੰਨੀਆਂ ਕਿ ਟਰਾਲੀਆਂ ਲੱਗਦਾ ਜੀ ਉਥੋਂ ਚੋਰੀ ਹੋਈਆਂ ਨੇ ਟਰਾਲੀਆਂ ਜਿਹੜੀਆਂ ਕੱਲ ਮੈਂ ਇੱਕ ਮੀਡੀਆ ਤੇ ਰਿਪੋਰਟ ਦੇਖ ਰਿਹਾ ਸੀ ਰਤਨ ਧਾਲੀਵਾਲ ਦੇ ਸੁਖਲਾਸਾ ਕੀਤਾ ਸੀ ਕਿ 120 ਟਰਾਲੀਆਂ ਗਾਇਬ ਹੋਈਆਂ ਕਿੰਨੇ ਫਰਿੱਜ ਹੋਰ ਜਿਹੜਾ ਸਾਜੋ ਸਮਾਨ ਸਿਲੰਡਰ ਪਤਲੀ ਕੀ ਕੁਝ ਗਾਇਬ ਹੋਇਆ ਸਾਰਾ ਇਹ ਸਾਰਾ ਪ੍ਰਸ਼ਾਸਨ ਸਰਕਾਰ ਦੀ ਨੱਕ ਹਿੱਟ ਹੋਇਆ ਤੇ ਨਾਲ ਹੋ ਕੇ ਕਰਵਾਇਆ ਇਸ ਲਈ ਐਮਐਲਏ ਨੂੰ ਮਾਫੀ ਮੰਗਣੀ ਚਾਹੀਦੀ ਆ ਸਰਕਾਰ ਨੂੰ ਵਾਗ ਮੰਗਣੀ ਚਾਹੀਦੀ ਜਾਂ ਨਹੀਂ ਇਹਦੀ ਤੁਹਾਨੂੰ ਹੁਕਤਨੀਆਂ ਪੈਣੀਆਂ ਹਨ ਅੱਗੇ ਅੱਗੇ ਤੁਹਾਨੂੰ ਪਿੰਡਾਂ ਦੇ ਵਿੱਚ ਕਿਸੇ ਨੇ ਬਣ ਨਹੀਂ ਦੇਣਾ ਪਿੰਡਾਂ ਦੇ ਵਿੱਚ ਆ ਫਟੇਗੜ ਸਾਹਿਬ ਜੀ ਪੁੱਛੇ ਮਾਦਰੀ ਪਿੰਡ ਤੇ ਬੋਰਡ ਲਾ ਕੇ ਕਿ ਕਿ ਸਾਡੇ ਪਿੰਡ ਦੇ ਵਿੱਚ ਕੋਈ ਐਮ ਐਲ ਏ ਨਾ ਬੜੇ ਆ ਕੇ ਇਸ ਲਈ ਇਹ ਸਰਕਾਰ ਦੇ ਮੁੱਖ ਮੰਤਰੀ ਮੰਤਰੀ ਐਮ ਐਲ ਏ ਤੁਹਾਨੂੰ ਪਿੰਡਾਂ 'ਚ ਨਹੀਂ ਕਿਸੇ ਨੇ ਬਣ ਦੇਣਾ